ਸਤਿ ਸ਼੍ਰੀ ਅਕਾਲ ਜੀ, ਮੈਂ ਆ Sada Kisan ਤੋਂ ਲਵਪ੍ਰੀਤ ਸਿੰਘ ਭੁੱਲਰ। ਤਾਂ ਦੋਸਤੋ, ਹੁਣ ਆਪਣੇ ਸਾਰੇ ਕਿਸਾਨ ਵੀਰਾਂ ਨੂੰ ਪਤਾ ਕਿ ਇੱਕ ਜੂਨ ਤੋਂ ਆਪਣੇ ਪੰਜਾਬ ਦੇ ਵਿੱਚ ਝੋਨੇ ਦੀ ਲਵਾਈ ਸ਼ੁਰੂ ਆ, ਪਰੰਤੂ ਜੇਕਰ ਆਪਾਂ ਇੱਕ ਜੂਨ ਨੂੰ ਗੱਲ ਕਰੀਏ ਕਿਹੜਾ ਝੋਨਾ ਲਾਈਏ, ਝੋਨੇ ਦੀ ਉਹ ਕਿਹੜੀ ਵੈਰਾਈਟੀ ਹੈ ਜਿਹੜੀ ਅਸੀਂ ਇੱਕ ਜੂਨ ਨੂੰ ਲਾ ਦਈਏ ਤੇ ਬੰਪਰ ਝਾੜ ਆਵੇ, ਸਿਰਾ ਝਾੜ ਆਵੇ, ਤਾਂ ਅੱਜ ਉਹਦੇ ਬਾਰੇ ਗੱਲ ਕਰਦੇ ਹਾਂ। ਸਭ ਤੋਂ ਪਹਿਲਾਂ ਤੁਸੀਂ ਜਾਣ ਲਓ, ਜੇਕਰ ਤੁਸੀਂ ਪੀ ਆਰ ਕਿਸਮਾਂ ਲਾਉਣੀਆਂ, ਜਿਵੇਂ ਪੀ ਆਰ ਇੱਕ ਸੌ ਬਾਈ ਆ, ਪੀ ਆਰ ਇੱਕ ਸੌ ਛੱਬੀ ਆ, ਪੀ ਆਰ ਇੱਕ ਸੌ ਸਤਾਈ ਆ, ਐਂ ਕਰਕੇ ਇਕੱਤੀ ਬੱਤੀ ਤੱਕ ਇਹ ਪਹੁੰਚ ਜਾਂਦੀਆਂ। ਤਾਂ ਇਹਨਾਂ ਦੇ ਵਿੱਚੋਂ ਜਿੰਨੀਆਂ ਵੀ ਵੈਰਾਈਟੀਆਂ ਨਾ, ਇਹਨਾਂ ਦੇ ਵਿੱਚੋਂ ਇੱਕ ਵੀ ਵੈਰਾਈਟੀ ਜੇਕਰ ਆਪਾਂ ਇੱਕ ਜਾਂ ਦੋ ਜੂਨ ਨੂੰ ਆਪਣੇ ਖੇਤਾਂ ਵਿੱਚ ਲਾ ਦਈਏ ਤਾਂ ਬੰਪਰ ਝਾੜ ਨਹੀਂ ਆ ਸਕਦਾ। ਕਾਰਨ ਕੀ ਆ ਕਿ ਇਹ ਵੈਰਾਈਟੀਆਂ ਟਾਈਮ ਘੱਟ ਲੈ ਕੇ ਜਾਂਦੀਆਂ। ਕੱਲੀ ਪੀ ਆਰ ਇੱਕ ਸੌ ਬਾਈ ਆ ਜਿਹੜੀ ਆਪਾਂ ਦਸ ਜੂਨ ਤੋਂ ਬਾਅਦ ਲਾਉਣੀ ਸਟਾਰਟ ਕਰ ਸਕਦੇ ਹਾਂ, ਕਿਉਂਕਿ ਉਹ ਪੱਕਣ ਦੇ ਵਿੱਚ ਪਨੀਰੀ ਸਮੇਤ ਇੱਕ ਸੌ ਸੰਤਾਲੀ ਦਿਨ ਲੈ ਜਾਂਦੀ ਆ। ਤਾਂ ਇਸ ਤੋਂ ਬਿਨਾਂ ਹੋਰ ਕੋਈ ਵੀ ਕਿਸਮ ਜੇਕਰ ਆਪਾਂ ਦਸ ਜੂਨ ਤੋਂ ਪਹਿਲਾਂ ਲਾਉਣੀ ਆ, ਖਾਸ ਕਰਕੇ ਮੰਨ ਕੇ ਚਲੋ ਯਾਰ ਮੈਂ ਪੀ ਆਰ ਇੱਕ ਸੌ ਇਕੱਤੀ ਦਸ ਜੂਨ ਤੋਂ ਪਹਿਲਾਂ ਲਾਤੀ ਤਾਂ ਇਸਦਾ ਝਾੜ ਘਟੂਗਾ ਹੀ ਘਟੂਗਾ, ਇਹ ਪਿਟੂਗੀ ਪਿਟੂਗੀ, ਕਿਉਂਕਿ ਜਿਹੜਾ ਇਸਦਾ ਨਿਸਾਰਾ ਉਹ ਗਰਮੀ ਦੇ ਵਿੱਚ ਹੋਵੇਗਾ। ਤੁਸੀਂ ਤਾਜ਼ੀ ਉਦਾਹਰਨ ਪੀ ਆਰ ਇੱਕ ਸੌ ਛੱਬੀ ਦੀ ਲੈ ਲਓ, ਜੇਕਰ ਇਸ ਨੂੰ ਆਪਾਂ ਅਗੇਤਾ ਲਾਉਣੇ ਆ ਤਾਂ ਝਾੜ ਘਟਾ ਜਾਂਦੀ ਆ। ਪਿਛਲੀ ਵਾਰ ਗਰਮੀ ਥੋੜ੍ਹੀ ਜਿਹੀ ਲੇਟ ਤੱਕ ਪੈ ਗਈ ਤਾਂ ਵੀ ਪੀ ਆਰ ਇੱਕ ਸੌ ਛੱਬੀ ਝਾੜ ਘਟਾ ਗਈ ਨਾ। ਤਾਂ ਕਰਕੇ ਦੋਸਤੋ, ਜੇਕਰ ਪੀ ਆਰ ਕਿਸਮਾਂ ਨੂੰ ਆਪਾਂ ਸਹੀ ਸਮੇਂ 'ਤੇ ਮੰਨ ਕੇ ਚੱਲੋ, ਜਿਵੇਂ ਪੀ ਆਰ ਇੱਕ ਸੌ ਇਕੱਤੀ ਆ, ਪੀ ਆਰ ਇੱਕ ਸੌ ਤੀਹ ਆ, ਪੀ ਆਰ ਇੱਕ ਸੌ ਬੱਤੀ ਆ, ਜੇਕਰ ਇਹਨਾਂ ਕਿਸਮਾਂ ਨੂੰ ਆਪਾਂ ਪੰਦਰਾਂ ਜੂਨ ਤੋਂ ਬਾਅਦ ਬਾਅਦ ਜਾਂ ਵੀਹ ਜੂਨ ਤੋਂ ਬਾਅਦ ਬਾਅਦ ਲਾਉਣੀ ਸਟਾਰਟ ਕਰਦੇ ਹਾਂ ਤਾਂ ਆਪਣੇ ਚੰਗਾ ਝਾੜ ਆਵੇਗਾ। ਮੈਂ ਇਹ ਨਹੀਂ ਕਹਿੰਦਾ ਵੀ ਜੁਲਾਈ ਦੇ ਵਿੱਚ ਲਾਓ, ਜੇਕਰ ਆਪਾਂ ਜੁਲਾਈ ਦੇ ਵਿੱਚ ਲਾਉਣੀ ਸ਼ੁਰੂ ਕਰ ਦਈਏ ਤਾਂ ਪੰਗਾ ਤਾਂ ਉਹੀ ਆ, ਫਿਰ ਆਪ ਐਂਡ 'ਤੇ ਜਾ ਕੇ ਮੋਇਸਚਰ ਨਹੀਂ ਆਉਣਾ, ਜਿਹਦੇ ਕਰਕੇ ਆਪਣੇ ਕਾਟ ਝੋਨੇ ਨੂੰ ਫੇਰ ਲੱਗਣੀ ਆ। ਤਾਂ ਕੀ ਆ, ਆਪਾਂ ਪਹਿਲਾਂ ਵੈਰਾਈਟੀ ਦਾ ਸਮਾਂ ਦੇਖਣਾ। ਹੁਣ ਜਿਹੜੀ ਵੀ ਵੈਰਾਈਟੀ ਇੱਕ ਸੌ ਪੰਤਾਲੀ ਦਿਨਾਂ ਤੋਂ ਇੱਕ ਸੌ ਪੰਜਾਹ ਦਿਨਾਂ ਦੇ ਵਿਚਕਾਰ ਟਾਈਮ ਲੈ ਕੇ ਜਾਂਦੀ ਆ, ਮੰਨ ਕੇ ਚੱਲੋ ਕੋਈ ਮੈਂ ਵੈਰਾਈਟੀ ਲਗਾਈ ਹੈ ਜਿਹੜੀ ਪਨੀਰੀ ਸਮੇਤ ਪੱਕਣ ਦੇ ਵਿੱਚ ਇੱਕ ਸੌ ਪੰਜਾਹ ਦਿਨ ਲੈ ਕੇ ਜਾਂਦੀ ਆ ਅਤੇ ਪਨੀਰੀ ਕੱਟ ਕੇ ਆਪਣੇ ਖੇਤਾਂ ਦੇ ਵਿੱਚ ਇੱਕ ਸੌ ਵੀਹ ਇੱਕ ਸੌ ਬਾਈ ਦਿਨ ਲੈ ਜਾਂਦੀ ਆ। ਹਾਂ, ਉਸ ਨੂੰ ਤੁਸੀਂ ਦਸ ਜੂਨ ਤੋਂ ਬਾਅਦ ਜਾਂ ਦਸ ਜੂਨ ਤੋਂ ਸਟਾਰਟ ਕਰ ਸਕਦੇ ਹੋ, ਕਿਉਂਕਿ ਉਸ ਦਾ ਜਿਹੜਾ ਨਿਸਾਰ ਆ ਉਹ ਗਰਮੀ ਦੇ ਵਿੱਚ ਨਹੀਂ ਆਵੇਗਾ। ਹੁਣ ਜੇਕਰ ਤੁਸੀਂ ਇੱਕ ਦੋ ਜੂਨ ਨੂੰ ਜਾਂ ਪੰਜ ਜੂਨ ਨੂੰ ਝੋਨਾ ਲਾਉਣਾ ਤਾਂ ਉਹਦੇ ਲਈ ਲੰਬੇ ਟਾਈਮ ਵਾਲੀਆਂ ਵੈਰਾਈਟੀਆਂ ਆ ਜਾਂਦੀਆਂ, ਜਿਵੇਂ ਕਿ ਪੀਲੀ ਪੂਸਾ, ਜਿਹੜੀ ਕਿ ਪਨੀਰੀ ਸਮੇਤ ਇੱਕ ਸੌ ਸੱਤਰ ਇੱਕ ਸੌ ਪਝੱਤਰ ਦਿਨ ਵੀ ਲੈ ਜਾਂਦੀ ਹੈਗੀ, ਜਾਂ ਹੋਰ ਬਹੁਤ ਸਾਰੀਆਂ ਵੈਰਾਈਟੀਆਂ ਜਿਹੜੀਆਂ ਇੱਕ ਸੌ ਸੱਠ ਤੋਂ ਇੱਕ ਸੌ ਪੈਂਹਠ ਦਿਨ ਪਨੀਰੀ ਸਮੇਤ ਪੱਕਣ ਵਿੱਚ ਲੈ ਜਾਂਦੀਆਂ, ਯਾਨੀ ਕਿ ਆਪਣੇ ਖੇਤਾਂ ਦੇ ਵਿੱਚ ਉਹ ਇੱਕ ਸੌ ਪੱਚੀ ਤੋਂ ਇੱਕ ਸੌ ਤੀਹ ਦਿਨ ਪਨੀਰੀ ਕੱਟ ਕੇ ਲੈ ਜਾਣਗੀਆਂ, ਤਾਂ ਉਹ ਕਿਸਮਾਂ ਲਗਾ ਸਕਦੇ ਹਾਂ। ਵੈਸੇ ਪੰਜਾਬ ਦੇ ਵਿੱਚ ਜਿਵੇਂ ਪੂਸਾ ਚੁਤਾਲੀ ਆ, ਪੀਲੀ ਪੂਸਾ, ਇਹ ਬੈਨ ਹੋ ਚੁੱਕੀਆਂ। ਤਾਂ ਹੁਣ ਕਰੀਏ ਤਾਂ ਕਰੀਏ ਕੀ? ਸਿੰਪਲ ਜਿਹੀ ਗੱਲ ਆ। ਇੱਕ ਮੈਂ ਤੁਹਾਨੂੰ ਉਦਾਹਰਨ ਦਿੰਦਾ, ਤੁਸੀਂ ਆਪਣੇ ਆਪ ਸਮਝ ਜਾਓਗੇ ਕਿ ਆਪਾਂ ਕਿਹੜੀ ਤਰੀਕ ਨੂੰ ਕਿਹੜੇ ਝੋਨੇ ਦੀ ਵੈਰਾਈਟੀ ਲਗਾਉਣੀ ਹੈ ਤਾਂ ਕਿ ਆਪਣੇ ਬੰਪਰ ਝਾੜ ਆਵੇ। ਮੰਨ ਕੇ ਚੱਲੋ ਜਿਵੇਂ ਕਿ ਹੁਣ ਇੱਕ ਉਦਾਹਰਨ ਦਿੰਦਾ ਇੱਕ ਝੋਨੇ ਦੀ, ਜਿਵੇਂ ਪੀ ਆਰ ਇੱਕ ਸੌ ਇਕੱਤੀ ਆ, ਪਨੀਰੀ ਸਮੇਤ ਇੱਕ ਸੌ ਚਾਲੀ ਦਿਨ ਲੈ ਕੇ ਜਾਂਦੀ ਹੈ ਨਾ ਇਹ। ਤਾਂ ਆਪਾਂ ਕੀ ਕਰਨਾ, ਕੋਈ ਵੀ ਕਿਸਮ ਹੋਵੇ ਆਪਾਂ ਉਸ ਕਿਸਮ ਦੇ ਟੋਟਲ ਦਿਨ ਗਿਣ ਲੈਣੇ ਆ। ਜਿਵੇਂ ਕਿ ਪੀ ਆਰ ਇੱਕ ਸੌ ਛੱਬੀ ਇੱਕ ਸੌ ਚਾਲੀ ਦਿਨਾਂ ਦੀ ਵੈਰਾਈਟੀ ਆ, ਉਹਦੇ ਵਿੱਚੋਂ ਆਪਾਂ ਕੋਈ ਵੀ ਵੈਰਾਈਟੀ ਹੋਵੇ ਤੀਹ ਦਿਨ ਪਨੀਰੀ ਦੇ ਘਟਾ ਲੈਣੇ ਆ। ਤਾਂ ਪੀ ਆਰ ਇੱਕ ਸੌ ਇਕੱਤੀ ਦੇ ਵਿੱਚੋਂ ਤੀਹ ਦਿਨ ਪਨੀਰੀ ਦੇ ਘਟਾਏ ਤਾਂ ਕਿੰਨਾ ਸਮਾਂ ਆਪਣੇ ਖੇਤਾਂ ਵਿੱਚ ਲੈ ਕੇ ਜਾਵੇਗੀ ਇਹ? ਇੱਕ ਸੌ ਦਸ ਦਿਨ ਲੈ ਕੇ ਜਾਵੇਗੀ। ਤਾਂ ਬਸ ਉਸ ਹਿਸਾਬ ਨਾਲ ਤੁਸੀਂ ਆਪਣੇ ਖੇਤਾਂ ਵਿੱਚ ਲਾਉਣੀ ਆ ਵੀ ਪੀ ਆਰ ਇੱਕ ਸੌ ਛੱਬੀ ਆ, ਆਪਾਂ ਇਹਨੂੰ ਵੀਹ ਜੂਨ ਤੋਂ ਬਾਅਦ ਆਪਾਂ ਆਪਣੇ ਖੇਤਾਂ ਵਿੱਚ ਲਾਵਾਂਗੇ ਤਾਂ ਇਹਦਾ ਬੰਪਰ ਝਾੜ ਵੀ ਆਵੇਗਾ, ਨਿਸਾਰਾ ਵੀ ਗਰਮੀ ਦੇ ਵਿੱਚ ਨਹੀਂ ਹੋਵੇਗਾ। ਹਾਂ, ਜੇਕਰ ਵੀਹ ਜੂਨ ਤੋਂ ਆਪਾਂ ਪਹਿਲਾਂ ਲਾਤੀ, ਆਪਾਂ ਅੱਠ ਜੂਨ ਨੂੰ ਜਾਂ ਦਸ ਜੂਨ ਨੂੰ ਲਾਤੀ, ਤਾਂ ਇਹ ਝਾੜ ਘਟਾ ਸਕਦੀ ਆ। ਬਸ ਆਪਾਂ ਸਿੰਪਲ ਜਿਹਾ ਕੰਮ ਕਰਨਾ। ਹੁਣ ਦਿਓ ਇਜਾਜ਼ਤ, ਧੰਨਵਾਦ ਦੋਸਤੋ।